ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। Welcome back to our YouTube channel. So ਗਰਮੀ ਨਾਲ ਆਪਾਂ ਪੂਰੇ ਭਿੱਜੇ ਪਏ ਹਾਂ ਕਿਉਂਕਿ ਅੱਜ ਸਵੇਰ ਦੀ ਘਰੇ ਲਾਈਟ ਨਹੀਂ ਹੈਗੀ ਔਰ ਇਨਵਰਟਰ ਵੀ ਬੰਦ ਹੋ ਚੁੱਕਾ ਹੈ। ਔਰ ਇੱਕਦਮ ਲੰਚ ਬਣਾ ਰਹੇ ਸੀ ਆਪਾਂ ਔਰ ਆਪਾਂ ਨੂੰ ਆ ਗਿਆ ਕਾਲ ਕਿ ਸ਼ੂਟ ਹੈ। ਸੋ ਹੁਣ ਆਪਾਂ ਫਟਾਫਟ, ਮੈਂ ਥੋੜਾ ਜਿਹਾ ਮੇਕਅਪ ਇੱਥੇ ਹੀ ਜਿੰਨਾ ਕੁ ਹੋ ਰਿਹਾ ਸੀ ਕਰ ਲਿਆ ਔਰ ਇੰਨੀ ਜ਼ਿਆਦਾ ਗਰਮੀ ਹੈ ਨਾ, ਬੁਰਾ ਹਾਲ ਹੋਇਆ ਹੋਇਆ। ਔਰ ਹੁਣ ਆਪਾਂ ਚੱਲੀਏ ਸ਼ੂਟ ਵਾਲੀ ਲੋਕੇਸ਼ਨ ਤੇ ਔਰ ਦੇਖੀਏ ਹੁਣ ਕੀ ਰੋਲ ਹੈ, ਕੀ ਨਹੀਂ, ਕਿੱਦਾਂ ਦਾ ਸੀਨ ਹੈ ਮਤਲਬ। ਸੋ ਪਹੁੰਚੀਏ ਪਹਿਲਾਂ ਪਹਿਲਾਂ ਫਟਾਫਟ ਆਪਾਂ ਲੋਕੇਸ਼ਨ ਤੇ। ਲਓ ਜੀ, ਆਪਾਂ ਪਹੁੰਚ ਗਏ ਇੱਥੇ ਸ਼ੂਟ ਵਾਲੀ ਲੋਕੇਸ਼ਨ ਤੇ। What happened aunty ਜੀ? ਅੰਕਲ ਇੰਨੇ ਗੁੱਸੇ 'ਚ ਕਿਉਂ ਗਏ ਨੇ? ਕੀ ਹੋਇਆ?
ਤੇਰੇ ਅੰਕਲ ਨਾ ਗੁੱਸੇ 'ਚ ਹੀ ਰਹਿੰਦੇ ਆ, ਤੂੰ ਉਹਨਾਂ ਨੂੰ ਜਾਣ ਦੇ। ਬਸ ਤੂੰ ਇਹ ਯਾਦ ਰੱਖ ਕਿ ਮੈਂ ਤੈਨੂੰ ਇੱਥੇ ਕਿਉਂ ਲੈ ਕੇ ਆਈ ਹਾਂ। ਆਪਣੇ ਕੰਮ ਤੇ ਫੋਕਸ ਕਰ।
ਆਂਟੀ ਜੀ, I am trying my best. ਮੈਂ ਆਪਣਾ 100% ਦਊਂਗੀ।
1, 2, 3, 4, 5, 6, 7.
ਇੱਥੇ ਆਪਾਂ ਜਾ ਰਹੇ ਹਾਂ ਸਾਰੇ ਜਾਣੇ ਸ਼ੂਟ ਕਰਨ ਕਿਸੇ ਹੋਰ ਲੋਕੇਸ਼ਨ ਤੇ। ਹੋਰ ਇਹ ਹੈ ਉਹ ਸ਼ੂਟ ਵਾਲੀ ਲੋਕੇਸ਼ਨ ਜਿੱਥੇ ਆਪਾਂ ਕਰ ਰਹੇ ਹਾਂ ਸ਼ੂਟ। ਗੁਰੀ, ਤੂੰ ਫਰੈਂਡਸ਼ਿਪ ਭੁੱਲ ਸਕਦਾ ਪਰ ਮੈਂ ਨਹੀਂ ਭੁੱਲੀ, ਤਾਂ ਹੀ ਤਾਂ ਮੈਂ ਇੰਡੀਆ ਆ ਗਈ ਤੇਰੇ ਵਿਆਹ ਤੇ। ਨਾ ਮੈਂ ਕਦੋਂ ਕਿਹਾ ਕਿ ਤੂੰ ਨਵੀਂ ਨਾਲ ਗੱਲ ਨਾ ਕਰ? ਤੂੰ ਨਵੀਂ ਨਾਲ ਜਿੱਦਾਂ ਮਰਜ਼ੀ ਗੱਲ ਕਰ, ਪਰ ਜਦੋਂ ਤੱਕ ਤੇਰਾ ਵਿਆਹ ਨਹੀਂ ਹੁੰਦਾ ਉਦੋਂ ਤੱਕ ਤਾਂ ਆਪਣੀ ਦੋਸਤੀ ਬਣਾਈ ਰੱਖ। ਉਦੋਂ ਵਿਆਹ ਰੱਖਤਾ। ਹੁਣ ਦੇਖ, ਮੈਂ ਤਾਂ ਕੱਪੜੇ ਵੀ ਨਹੀਂ ਲੈ ਕੇ ਆਈ। ਮੈਂ ਕੀ ਕਹਿੰਦੀ ਸੀ ਕਿ ਜੇ ਆਪਾਂ ਦੋਵੇਂ ਸ਼ਾਪਿੰਗ ਕਰਨ ਚੱਲੀਏ ਤੂੰ। ਸੋ ਸ਼ੂਟ ਕਰਕੇ ਆਪਾਂ ਘਰ ਆ ਗਏ ਹਾਂ ਵਾਪਿਸ। ਹੁਣ ਆਪਾਂ ਜਾਣਾ ਆਪਣੇ ਨੈਕਸਟ ਸ਼ੂਟ ਤੇ, ਜੋ ਕਿ ਮੈਂ ਆਪਣਾ Instagram ਤੇ ਪੋਸਟ ਕਰਦੀ ਹਾਂ ਐਜ਼ ਅ ਇਨਫਲੂਐਂਸਰ। ਹੁਣ ਚਲੀਏ, ਕਿੱਥੇ ਜਾ ਰਹੇ ਹਾਂ ਆਪਾਂ ਸ਼ੂਟ ਕਰਨ, ਉਹ ਤੁਹਾਨੂੰ ਆਪਾਂ ਅੱਗੇ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ। ਸੋ ਇੱਥੇ ਆਪਾਂ ਪਹੁੰਚ ਗਏ ਹਾਂ ਸ਼ੂਟ ਵਾਲੀ ਲੋਕੇਸ਼ਨ ਤੇ ਔਰ ਇੱਥੇ ਹੁਣ ਆਪਾਂ ਹਜੇ ਕਰਾਂਗੇ ਸ਼ੂਟ। ਇੱਥੇ ਵੀ ਲੱਗੇਗਾ ਆਪਾਂ ਨੂੰ ਥੋੜਾ ਜਿਹਾ ਟਾਈਮ। ਇੱਥੇ ਆਪਾਂ ਕਰਨ ਆਏ ਹਾਂ ਫੂਡ ਦਾ ਸ਼ੂਟ। ਇੱਥੇ ਪੀਜ਼ਾ ਦੀ ਕਰਨੀ ਆਪਾਂ ਪ੍ਰਮੋਸ਼ਨ, ਜੋ ਕਿ ਇੱਥੇ ਚੱਲ ਰਹੀ ਹੈ ਆਫਰ। ਇੰਨੇ ਬੜੇ ਪੀਜ਼ਾ ਦੇਖ ਕੇ ਪਹਿਲਾਂ ਹੀ ਢਿੱਡ ਭਰ ਗਿਆ ਕਿ ਹੁਣ ਦਿਲ ਹੀ ਨਹੀਂ ਕਰ ਰਿਹਾ ਖਾਣ ਦਾ। ਮੈਂ ਤਾਂ ਆਪਣਾ ਹਾਫ ਪੀਜ਼ਾ ਖਾ ਲਿਆ, ਹੁਣ ਖਾ ਰਿਹਾ ਐਰਿਕ। ਹੁਣ ਫਟਾਫਟ ਹੀ ਆਪਣਾ ਖਾ ਲਵੇ ਤੇ ਫਿਰ ਆਪਾਂ ਚੱਲੀਏ ਘਰ। ਇਹ ਸੀਗੇ ਅੱਜ ਦੇ ਆਪਣੇ ਸ਼ੂਟ ਜੋ ਕਿ ਆਪਾਂ ਕੀਤੇ ਕੰਪਲੀਟ ਔਰ ਹੁਣ ਆਪਾਂ ਆ ਚੁੱਕੇ ਹਾਂ ਘਰ ਵਾਪਿਸ। ਔਰ ਮੈਂ ਇੱਕ ਲਾਸਟ ਵੀਡੀਓ ਪਾਈ ਸੀਗੀ ਕਿ ਫਾਈਨਲੀ ਬੂਹੇ ਬਾਰਿਆਂ 'ਚ ਮਿਲ ਚੁੱਕੀ ਹੈ ਐਂਟਰੀ। ਉਹਦੇ ਵਿੱਚ ਕਾਫੀ ਲੋਕਾਂ ਨੇ ਮੈਨੂੰ ਮੈਸੇਜ ਕੀਤੇ ਸੀਗੇ ਔਰ ਕੁਝ ਕੁਐਸਚਨ ਸੀਗੇ ਜਿਨ੍ਹਾਂ ਦੇ ਮੈਂ ਦੇਣ ਲੱਗੀ ਹਾਂ ਆਨਸਰ। ਸਭ ਤੋਂ ਪਹਿਲਾ ਕੁਐਸਚਨ ਸੀਗਾ ਕਿ ਮੈਮ, ਤੁਸੀਂ ਇਹਦੇ ਵਿੱਚ ਬਹੁਤ ਲੇਟ ਐਂਟਰੀ ਕੀਤੀ ਹੈ। ਦੇਖੋ, ਇਹਦੇ ਵਿੱਚ ਐਂਟਰੀ ਸਾਡੇ ਹੱਥ 'ਚ ਨਹੀਂ ਹੁੰਦੀ, ਜਦੋਂ ਜਿਹੜੇ ਰੋਲ ਦੀ ਲੋੜ ਹੁੰਦੀ ਹੈ ਆਪਾਂ ਉਦੋਂ ਹੀ ਐਂਟਰੀ ਕਰਦੇ ਹਾਂ, ਠੀਕ ਹੈ। ਔਰ ਦੂਜੀ ਗੱਲ, ਕੋਈ ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀਗਾ ਕਿ ਮੈਮ, ਤੁਹਾਡੇ ਇੱਕ ਬੇਟੇ ਦੇ ਵਾਲ ਹੈਗੇ ਆ, ਦੂਜੇ ਦੇ ਤੁਸੀਂ ਕਿਉਂ ਕਟਾਏ ਹੋਏ ਆ ਵਾਲ, ਉਹਦੇ ਕਿਉਂ ਕਟਾਏ ਹੋਏ ਆ? ਇੱਦਾਂ ਦਾ ਕੋਈ ਸਪੈਸੀਫਿਕ ਰੀਜ਼ਨ ਨਹੀਂ ਹੈ, ਠੀਕ ਹੈ। ਮਤਲਬ ਵੈਸੇ ਹੀ ਕਟਵਾਏ ਹੋਏ ਆ ਬਸ, ਠੀਕ ਹੈ ਨਾ।
ਔਰ ਤੀਜਾ, ਕਿਸੇ ਨੇ ਕਮੈਂਟ ਕੀਤਾ ਸੀਗਾ ਕਿ ਜਿਹੜਾ ਤੁਹਾਡਾ ਰੋਲ ਹੁੰਦਾ ਹਮੇਸ਼ਾ ਪਾੜਨ ਵਾਲਾ ਹੁੰਦਾ। ਠੀਕ ਹੈ, ਪਾੜਨ ਵਾਲਾ, ਹੁਣ ਕੀ ਕਰੀਏ, ਰੋਲ ਹੀ ਇੱਦਾਂ ਦਾ ਮਿਲਦਾ, ਕੀ ਕਰ ਸਕਦੇ ਹਾਂ, ਠੀਕ ਹੈ ਨਾ। ਦੇਖੋ, ਆਪਾਂ ਕੋਈ ਮੂਵੀ ਵੀ ਦੇਖਣ ਜਾਂਦੇ ਹਾਂ, ਠੀਕ ਹੈ, ਜਦ ਤੱਕ ਉਹਦੇ ਵਿੱਚ ਸਸਪੈਂਸ ਨਾ ਹੋਵੇ ਜਾਂ ਕੋਈ ਵਿਲਨ ਨਾ ਹੋਵੇ, ਹੈ ਨਾ, ਜਾਂ ਕੋਈ ਨੈਗੇਟਿਵ ਰੋਲ ਨਾ ਹੋਵੇ, ਸਾਰੇ ਹੀ ਪੋਜ਼ੀਟਿਵ ਰੋਲ ਦਿਖਾਈ ਜਾਓ, ਹੈ ਨਾ, ਨਾਰਮਲ ਮੂਵੀ ਚੱਲੀ ਜਾਏਗੀ, ਕੋਈ ਸਸਪੈਂਸ ਨਹੀਂ, ਕੋਈ ਵਿਲਨ ਨਹੀਂ, ਉਨਾ ਮਜ਼ਾ ਨਹੀਂ ਆਉਂਦਾ ਫਿਲਮ ਦੇਖਣ ਦਾ, ਠੀਕ ਹੈ। ਇਸ ਲਈ ਇਹ ਵੀ ਮਤਲਬ ਐਪੀਸੋਡਸ ਨੇ, ਹੈ ਨਾ, ਜਿਹਦੇ ਵਿੱਚ ਆਪਾਂ ਮਤਲਬ ਪੋਜ਼ੀਟਿਵ, ਨੈਗੇਟਿਵ ਹਰ ਤਰ੍ਹਾਂ ਦੇ ਕਰੈਕਟਰ ਮਿਲਦੇ ਹੀ ਨੇ, ਠੀਕ ਹੈ। ਹੁਣ ਕਿਸੇ ਨਾ ਕਿਸੇ ਨੂੰ ਤਾਂ ਨੈਗੇਟਿਵ ਕਰੈਕਟਰ ਕਰਨੇ ਹੀ ਪੈਣੇ ਨੇ, ਇਸ ਲਈ ਇਹਦਾ ਆਨਸਰ ਇਹੀ ਹੈ। ਬਾਕੀ ਇਹ ਇੱਕ ਐਕਟ ਹੁੰਦਾ, ਐਕਟਿੰਗ ਹੁੰਦੀ ਹੈ, ਮਤਲਬ ਉਹਨੂੰ ਤੁਸੀਂ ਜ਼ਿਆਦਾ ਸੀਰੀਅਸ ਨਾ ਲਿਆ ਕਰੋ, ਠੀਕ ਹੈ ਜੀ, ਇਹੀ ਕਹਿਣਾ ਚਾਹੁੰਦੀ ਹਾਂ ਮੈਂ। ਸੋ ਇਹ ਸੀ ਸਾਡਾ ਆਪਣਾ ਅੱਜ ਦਾ ਵਲੋਗ। ਅਗਰ ਤੁਹਾਨੂੰ ਵਧੀਆ ਲੱਗਿਆ ਤਾਂ ਪਲੀਜ਼ ਲਾਈਕ, ਕਮੈਂਟ ਔਰ ਸ਼ੇਅਰ ਕਰ ਦੇਣਾ। ਜਿਹਨੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਉਦ ਤੱਕ ਲਈ ਸਤਿ ਸ਼੍ਰੀ ਅਕਾਲ।